ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਪੱਤਾ ਗੋਭੀ ਵਾਲੇ ਚੌਲ। ਤੇ ਇਹ ਚੌਲ ਬਹੁਤ ਜ਼ਿਆਦਾ ਟੇਸਟ ਬਣਦੇ ਆ ਪੱਤੇ ਗੋਭੀ ਦੇ। ਤੇ ਇੱਥੇ ਆਪਾਂ ਗੋਭੀ ਲਈ ਸੀ, ਆਪਾਂ ਅੱਧਾ ਕੁ ਫੁੱਲ ਲੈ ਲਿਆ ਸੀ ਗੋਭੀ ਦਾ। ਤੇ ਗੋਭੀ ਨੂੰ ਆਪਾਂ ਸਾਫ਼ ਕਰਕੇ ਤੇ ਇਹਨੂੰ ਆਪਾਂ ਧੋ ਕੇ ਕੱਟ ਲਿਆ ਸੀ। ਤੇ ਇੱਥੇ ਲਿਆ ਸੀ ਆਪਾਂ ਇੱਕ ਗਲਾਸ ਚੌਲਾਂ ਦਾ, ਤੇ ਇੱਕ ਗਲਾਸ ਮੈਂ ਆਹ ਵਾਲੇ ਚੌਲਾਂ ਦਾ ਲਿਆ ਸੀ ਗਲਾਸ। ਤੇ ਪਿਆਜ਼ ਪਾਵਾਂਗੇ ਆਪਾਂ, ਟਮਾਟਰ। ਇੱਥੇ ਮੈਂ ਲੰਬਾ ਲੰਬਾ ਅਦਰਕ ਨੂੰ ਕੱਟ ਲਿਆ ਸੀ। ਤੇ ਹੁਣ ਆਪਾਂ ਇੰਡਕਸ਼ਨ ਤੇ ਪਤੀਲਾ ਰੱਖਾਂਗੇ। ਚੌਲਾਂ ਨੂੰ ਆਪਾਂ ਪਤੀਲੇ ਵਿੱਚ ਬਣਾਵਾਂਗੇ ਤੇ ਇਹਦੇ ਵਿੱਚ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ। ਤੇਲ ਪਾਵਾਂਗੇ ਆਪਾਂ ਅੱਧੀ ਕੁ ਕੜਛੀ ਤੇਲ ਦੀ। ਤੇਜ ਪੱਤਾ, ਕਾਲੀ ਮਿਰਚ ਤੇ ਦਾਲਚੀਨੀ ਤੇ ਜੀਰਾ ਪਾ ਦਿੱਤਾ ਸੀ। ਜੀਰੇ ਨੂੰ ਆਪਾਂ ਤੜਕ ਲਿਆ ਸੀ। ਤੇ ਨਾਲ ਹੀ ਹੁਣ ਪਾ ਦੇਵਾਂਗੇ ਆਪਾਂ ਅਦਰਕ ਨੂੰ ਪਾ ਦੇਵਾਂਗੇ। ਅਦਰਕ ਪਾ ਕੇ 2 ਕੁ ਮਿੰਟ ਵਾਸਤੇ ਅਦਰਕ ਨੂੰ ਆਪਾਂ ਭੁੰਨ ਲਵਾਂਗੇ। ਅਦਰਕ ਭੁੰਨ ਹੋ ਗਈ, ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਆਪਾਂ 2 ਕੁ ਮਿੰਟ ਵਾਸਤੇ ਭੁੰਨਾਂਗੇ। ਪਿਆਜ਼ਾਂ ਨੂੰ ਨਾ ਮੈਂ 2-3 ਮਿੰਟ ਵਾਸਤੇ ਆਪਾਂ ਇਹਨਾਂ ਨੂੰ ਭੁੰਨ ਲਿਆ ਸੀ ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਗੋਭੀ ਦੇ। ਤੇ ਪਿਆਜ਼ਾਂ ਦੇ ਨਾਲ ਗੋਭੀ ਨੂੰ ਮਿਕਸ ਕਰ ਦੇਵਾਂਗੇ। ਗੋਭੀ ਨੂੰ ਆਪਾਂ 2 ਕੁ ਮਿੰਟ ਵਾਸਤੇ ਪਿਆਜ਼ਾਂ ਦੇ ਨਾਲ ਭੁੰਨਾਂਗੇ। ਇੱਕ ਚਮਚਾ ਪਾਵਾਂਗੇ ਆਪਾਂ ਨਮਕ, ਇੱਕ ਅੱਧੇ ਪੌਣਾ ਕੁ ਚਮਚਾ ਪਾਇਆ ਸੀ ਨਮਕ ਦਾ। ਅੱਧਾ ਚਮਚਾ ਲਾਲ ਮਿਰਚ, ਅੱਧਾ ਚਮਚ ਦੇਗੀ ਮਿਰਚ। ਮਸਾਲੇ ਨੂੰ ਮਿਕਸ ਕਰ ਦੇਵਾਂ ਪਾ ਕੇ। ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ, ਚੌਲ ਪਾ ਦੇਵਾਂਗੇ। ਚੌਲ ਮੈਂ ਪਹਿਲਾਂ ਹੀ ਧੋ ਕੇ ਰੱਖ ਲਏ ਸੀ, ਚੌਲਾਂ ਨੂੰ ਆਪਾਂ ਪਾ ਦੇਵਾਂਗੇ। ਚੌਲਾਂ ਨੂੰ ਮਿਕਸ ਕਰ ਦੇਵਾਂਗੇ।
ਚੌਲ ਮਿਕਸ ਹੋ ਗਏ ਸੀ, ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦੇਵਾਂਗੇ। ਟਮਾਟਰ ਕਿਉਂਕਿ ਮੈਂ ਪਹਿਲੇ ਨਹੀਂ ਸੀ ਪਾਏ ਕਿ ਟਮਾਟਰ ਜਲਦੀ ਸੌਫਟ ਹੋ ਜਾਂਦੇ ਆ ਤੇ ਚੌਲਾਂ ਦੇ ਵਿੱਚ ਟਮਾਟਰ ਦੇਖਦੇ ਵਧੀਆ ਲੱਗਦੇ ਆ। ਟਮਾਟਰ ਪਾ ਕੇ ਮਿਕਸ ਕਰ ਦੇਵਾਂਗੇ। ਇੱਥੇ ਮੈਂ ਦੋ ਹਰੀਆਂ ਮਿਰਚਾਂ ਦੇ ਵਿੱਚ ਕੱਟ ਲਾ ਕੇ ਹਰੀਆਂ ਮਿਰਚਾਂ ਨੂੰ ਪਾ ਦਿੱਤਾ ਸੀ ਤੇ ਨਾਲ ਹੀ ਅਸੀਂ ਪਾਣੀ ਪਾ ਦੇਵਾਂਗੇ। ਇੱਕ ਗਲਾਸ ਦੇ ਚੌਲਾਂ ਦੇ ਵਿੱਚ ਆਪਾਂ 2 ਗਲਾਸ ਪਾਣੀ ਪਾਵਾਂਗੇ। ਪਾਣੀ ਪਾ ਕੇ ਹੁਣ ਆਪਾਂ ਇਹਨਾਂ ਚੌਲਾਂ ਨੂੰ ਮਿਕਸ ਕਰ ਦੇਵਾਂਗੇ। ਤੇ ਇੱਕ ਉਬਾਲਾ ਆਪਾਂ ਹਾਈ ਫਲੇਮ ਤੇ ਦਵਾ ਲੈਨੇ ਆ ਤੇ ਚੌਲਾਂ ਨੂੰ ਢੱਕ ਦੇਵਾਂਗੇ। ਚੌਲਾਂ ਨੂੰ ਆਪਾਂ ਚੈੱਕ ਕਰ ਲਵਾਂਗੇ। ਚੌਲਾਂ ਦੇ ਵਿੱਚ ਟਮਾਟਰ ਇਸ ਤਰ੍ਹਾਂ ਬਹੁਤ ਵਧੀਆ ਲੱਗਦੇ ਆ ਦੇਖਣ ਦੇ ਵਿੱਚ। ਤੇ ਚੌਲਾਂ ਨੂੰ ਆਪਾਂ ਪਹਿਲੇ ਹਾਈ ਤੇ ਰੱਖਿਆ ਸੀ, ਹੁਣ ਆਪਾਂ ਲੋ ਫਲੇਮ ਤੇ ਕਰਕੇ ਪਕਾਵਾਂਗੇ। ਚੌਲਾਂ ਨੂੰ ਚੈੱਕ ਕਰ ਲਵਾਂਗੇ ਤੇ ਚੌਲ ਬਣ ਕੇ ਰੈਡੀ। ਤੇ ਚੌਲ ਵੇਖੋ ਕਿੰਨੇ ਵਧੀਆ ਲੱਗਦੇ ਨਾ ਮੋਟੇ ਮੋਟੇ ਪਿਆਜ਼ਾਂ ਦੇ ਨਾਲ। ਤੇ ਉੱਪਰ ਪਾ ਦੇਵਾਂਗੇ ਆਪਾਂ ਧਨੀਆ। ਧਨੀਆ ਪਾ ਕੇ ਫਿਰ ਆਪਾਂ ਇਹਨੂੰ ਢੱਕ ਦੇਵਾਂਗੇ ਤੇ ਇੰਡਕਸ਼ਨ ਨੂੰ ਆਪਾਂ ਬੰਦ ਕਰ ਦੇਵਾਂਗੇ। ਤੇ ਚੌਲਾਂ ਨੂੰ ਆਪਾਂ 3-4 ਮਿੰਟ ਇਸ ਤਰ੍ਹਾਂ ਹੀ ਦਬਾ ਤੇ ਰੱਖ ਦਿੰਨੇ ਆ। ਚੌਲਾਂ ਨੂੰ 3-4 ਮਿੰਟ ਹੋ ਗਏ ਸੀ ਤੇ ਆਪਾਂ ਚੌਲਾਂ ਨੂੰ ਚੈੱਕ ਕਰ ਲਵਾਂਗੇ। ਤੇ ਚੌਲਾਂ ਨੂੰ ਆਪਾਂ ਹੁਣ ਮਿਕਸ ਕਰ ਦੇਵਾਂਗੇ। ਤੇ ਚੌਲ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਚੌਲ, ਲਾਜਵਾਬ ਚੌਲ ਬਣ ਕੇ ਰੈਡੀ ਹੋ ਗਏ ਆ। ਚੌਲਾਂ ਨੂੰ ਆਪਾਂ ਪਲੇਟ ਵਿੱਚ ਪਾ ਦੇਵਾਂਗੇ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਚੌਲਾਂ ਦਾ ਕਲਰ ਤੇ ਚੌਲ ਬਹੁਤ ਵਧੀਆ ਚੌਲ ਬਣ ਕੇ ਤਿਆਰ ਹੋਏ ਆ। ਬੰਦ ਗੋਭੀ ਵਾਲੇ ਚੌਲ। ਜੇ ਤੁਹਾਨੂੰ ਪੱਤਾ ਗੋਭੀ ਵਾਲੇ ਚੌਲਾਂ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਕਮੈਂਟਾਂ 'ਚ ਜ਼ਰੂਰ ਤੁਸੀਂ ਦੱਸਿਆ ਕਰੋ ਵੀ, ਤੇ ਸਾਨੂੰ ਪਤਾ ਲੱਗ ਜਾਂਦਾ ਤੁਸੀਂ ਕਿੱਥੋਂ ਕਿੱਥੋਂ ਕਮੈਂਟ ਸਾਨੂੰ ਕਰਦੇ ਜੋ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।